ਬਰਸੀਮ 'ਤੇ ਸੁੰਡੀ ਹਰੇਕ ਸਾਲ ਆਉਂਦੀ ਹੀ ਆਉਂਦੀ ਹੈ ਤੇ ਉਹਦੇ ਤੇ ਅਸੀਂ ਬੜਾ ਜ਼ਹਿਰੀਲਾ ਸਪਰੇਅ ਕਰਦੇ ਹਾਂ ਉਹਨੂੰ ਮਾਰਨ ਵਾਸਤੇ। ਉਹ ਸਪਰੇਅ ਤੁਹਾਡੇ ਪਸ਼ੂਆਂ 'ਚ ਜਾਂਦਾ ਹੈ, ਤੁਹਾਡੇ ਦੁੱਧ 'ਚ ਆਉਂਦਾ, ਉਹ ਤੁਹਾਡੇ ਅੰਦਰ ਜਾਂਦਾ। ਉਸ ਤੋਂ ਕਿਵੇਂ ਬਚਣਾ ਹੈ? ਤਰ੍ਹਾਂ ਤਰ੍ਹਾਂ ਦੀਆਂ ਖਾਦਾਂ ਘਟਾਓ, ਜਿੰਨੀ ਜ਼ਰੂਰਤ ਓਨਾ ਪਾਓ। ਬਿਨਾਂ ਖਾਦਾਂ ਤੋਂ ਬਰਸੀਨ ਹੋ ਜਾਂਦਾ ਹੈ, ਕਿਉਂਕਿ ਬਰਸੀਨ ਜਿਹੜਾ ਹੈ ਹਵਾ ਵਿੱਚੋਂ ਨਾਈਟ੍ਰੋਜਨ ਫਿਕਸ ਕਰਦਾ ਆਪਣੇ ਬੂਟੇ ਹੇਠਾਂ, ਉਹਨੂੰ ਕਿਸੇ ਚੀਜ਼ ਦੀ ਲੋੜ ਨਹੀਂ, ਤੁਸੀਂ ਐਵੇਂ ਪਾਈ ਜਾ ਰਹੇ ਜੇ। ਆਹ ਹੁਣੇ ਆਪਾਂ ਚੱਲਾਂਗੇ ਉਧਰ ਨੂੰ, ਬਰਸੀਨ ਦੇਖ ਲਿਆ ਜੇ। ਜੇ ਤੁਹਾਡਾ ਬਰਸੀਨ ਮੇਰੇ ਨਾਲ ਚੰਗਾ ਹੈਗਾ ਤਾਂ ਮੈਂ ਤੁਹਾਡੇ ਜਿਹੜਾ ਹੈਗਾ ਪੈਰੀਂ ਹੱਥ ਲਾ ਦੂੰਗਾ ਵੀ ਤੁਸੀਂ ਠੀਕ ਜੇ, ਮੈਂ ਗਲਤ ਹਾਂ। ਮੇਰਾ ਬਰਸੀਨ ਦੇਖ ਲਓ, ਤੁਹਾਡੇ ਬਰਸੀਨ ਨਾਲੋਂ ਚੰਗਾ, ਕੁਛ ਨਹੀਂ ਪਾਇਆ। ਹੁਣ ਜਿਹੜੇ ਸੁੰਡੀ ਆਣੀ ਹੈ ਜਾਂ ਕਿਸੇ ਵੀ ਜਦ ਸੁੰਡੀ ਆਉਂਦੀ ਹੈ, ਸਾਡਾ ਇੱਕ ਸਾਊਥ ਦਾ ਕਿਸਾਨ ਹੈ ਜਿਹਨੇ ਰਿਸਰਚ ਕੀਤੀ ਵੀ 3 ਫੁੱਟ ਡੂੰਘਾ ਟੋਇਆ ਕੱਢ ਕੇ ਉਹਦੇ 'ਚ 30 ਕਿਲੋ 1 ਏਕੜ ਦੀ ਮਿੱਟੀ ਲੈ ਕੇ ਮਿੱਟੀ ਦਾ ਸਪਰੇਅ ਕਰ ਦਿਓ। ਜਦੋਂ ਤੁਹਾਡੇ ਉਹ ਮਿੱਟੀ ਨੂੰ ਘੋਲੋ ਅੱਧਾ ਪੌਣਾ ਘੰਟਾ, ਫਿਰ ਛੱਡ ਦਿਓ। ਫਿਰ ਮਿੱਟੀ 'ਚ ਜਿੰਨੀ ਮਿੱਟੀ ਉਹਨੇ ਪਾਣੀ 'ਚ ਘੁਲਣੀ ਹੈ, ਘੁਲ ਗਈ, ਉਹਦਾ ਸਪਰੇਅ ਕਰ ਦਿਓ। ਜਦੋਂ ਸਪਰੇਅ ਕਰੋਗੇ, ਤੁਹਾਡੇ ਪੱਤਿਆਂ ਤੇ ਜਿਹੜੀ ਮਿੱਟੀ ਆ ਜਾਏਗੀ ਤਾਂ ਉਹ ਸੁੰਡੀ ਖਾਏਗੀ। ਸੁੰਡੀ ਦਾ ਪਾਚਨ ਕਿਰਿਆ ਇੰਨੀ ਕਮਜ਼ੋਰ ਹੁੰਦੀ ਹੈ, ਨਾਲ ਦੀ ਨਾਲ ਖਾਣਾ ਪੀਣਾ ਛੱਡ ਦੇਗੀ। ਜਦੋਂ ਉਹਨੇ ਖਾਣਾ ਪੀਣਾ ਛੱਡਤਾ, ਬਿਮਾਰ ਹੋ ਗਈ, ਮਰ ਗਈ। ਹਫਤਾ ਲੈ ਗਈ, ਇੱਕ ਹਫਤੇ ਖਤਮ। ਤਾਂ ਸੁੰਡੀਆਂ ਦਾ ਇਲਾਜ। ਦੂਜਾ ਮਿੱਟੀ ਦਾ ਸਪਰੇਅ, ਜਿਹੜੇ ਤੁਹਾਡੇ ਜ਼ਮੀਨ ਦੇ ਵਿੱਚ ਮਿਨਰਲ ਨੇ, ਤੁਹਾਡੇ ਪਲਾਂਟ ਨੂੰ ਸਿੱਧੇ ਮਿਨਰਲ ਮਿਲ ਜਾਂਦੇ ਮਿੱਟੀ ਦਾ ਸਪਰੇਅ।